ਉੱਥੇ ਮਹਾਰਾਜ ਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ ਨਿਸ਼ਚਲ ਨਿਸ਼ਚੈ ਨਿਤ ਚਿਤ ਜਿਨ ਕੈ ਸੂਰਜ ਪ੍ਰਕਾਸ਼। ਹੁਣ ਰਾਣੀ ਨੇ ਹੱਥ ਜੋੜ ਲਏ, ਮਹਾਰਾਜ ਦੇ ਚਰਨਾਂ ਨੂੰ ਹੱਥ ਲਾਉਣ ਲੱਗੀ। ਹਜ਼ੂਰ ਨੇ ਉੱਥੇ ਸ਼ਬਦ ਕਹੇ, ਕਹਿਣ ਲੱਗੇ ਤੁਸੀਂ ਸੰਸੇ 'ਚ ਗਰਸੇ ਹੋ। ਜੈ ਸਿੰਘ ਕੋਲ ਖਲੋਤਾ ਹੈ, ਕਹਿੰਦੇ ਜਿਹੜਾ ਬੰਦਾ ਸੰਸੇ ਵਿੱਚ ਗਰਸ ਜਾਂਦਾ ਹੈ ਉਹਦਾ ਅੰਦਰ ਪਹਾੜੀ ਦੀ ਤਰ੍ਹਾਂ ਹੋ ਜਾਂਦਾ ਹੈ। ਬਾਰਿਸ਼ ਜਿੰਨੀ ਮਰਜ਼ੀ ਪਏ ਪਹਾੜੀ ਉੱਤੇ ਪਾਣੀ ਕਦੀ ਨਹੀਂ ਖਲੋਂਦਾ। ਜੈ ਸਿੰਘ ਜਿੰਨਾ ਮਰਜ਼ੀ ਤੂੰ ਸੇਵਾ ਕਰੀ ਜਾਏ, ਜੇ ਗੁਰੂ ਤੇ ਸ਼ੱਕ ਕਰ ਗਿਆ ਅੰਦਰ ਰਹਿਮਤ ਨਹੀਂ ਟਿਕਣੀ। ਰਹਿਮਤ ਨੀਵਿਆਂ ਥਾਵਾਂ ਤੇ ਟਿਕਦੀ ਹੈ। ਗੁਰੂ ਸਾਹਿਬ ਨੇ ਜਿਹੜੇ ਸ਼ਬਦ ਵਰਤੇ, ਕਹਿਣ ਲੱਗੇ ਰਾਣੀ ਨਿਸ਼ਚਲ ਨਿਸ਼ਚਲ ਨਿਸ਼ਚਾ ਨਿਤ ਚਿਤ ਜਿਨ ਕੈ। ਮੈਂ ਸਿੱਧੇ ਅਰਥ ਕਰ ਦੇਣਾ, ਜਿਨ੍ਹਾਂ ਦੇ ਚਿੱਤ ਵਿੱਚ ਅਡੋਲ ਨਿਸ਼ਚਾ ਹੈ, ਕੋਈ ਸਹਿਸਾ ਨਹੀਂ, ਕੋਈ ਸ਼ੰਕਾ ਨਹੀਂ। ਨਿਸ਼ਚਲ ਨਿਸ਼ਚੈ ਨਿਤ ਚਿਤ ਜਿਨ ਕੈ, ਗੁਰੂ ਨਾਨਕ ਸੁਖਦਾਇਕ ਤਿਨ ਕੈ। ਕਹਿੰਦੇ ਜਿਹੜਾ ਭਰੋਸੇ ਨਾਲ ਚੱਲਦਾ ਹੈ, ਗੁਰੂ ਨਾਨਕ ਇੱਥੇ ਵੀ ਉਹਦੀ ਬਾਂਹ ਫੜਦਾ ਹੈ ਤੇ ਪਰਲੋਕ ਵਿੱਚ ਵੀ ਉਹਦੀ ਬਾਂਹ ਫੜਦਾ ਹੈ। ਤਰਕ ਨਾਚਾ, ਤਰਕ ਮਤ ਕਰ, ਭਰਮੀਆਂ ਚਾਹ, ਅੰਦਰ ਦੇ ਭਰਮ ਨੂੰ ਦੂਰ ਕਰ। ਗੁਰੂ ਜੀ ਕਹਿੰਦੇ ਆ ਇਹ ਸਿਮਰਨ ਤੋਂ ਬਿਨਾਂ ਸਹਿਸੇ ਨਹੀਂ ਨਿਕਲ ਸਕਦੇ, ਸ਼ੰਕੇ ਨਹੀਂ ਨਿਕਲ ਸਕਦੇ। ਪਰਮਾਰਥ ਇੱਕ ਐਸਾ ਹੈ ਜਿਹਨੂੰ ਕਿੰਨੀਆਂ ਮਰਜ਼ੀ ਮੈਂ ਗੱਲਾਂ ਕਰੀ ਜਾਵਾਂਗਾ, ਕੰਨ ਰਸ ਬਣ ਜਾਏਗਾ। ਪਿਆਰਿਓ, ਜਿੱਦਣ ਆਪਣੀ ਜ਼ਿੰਦਗੀ 'ਚ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਚੱਲ ਕੇ ਦੇਖਾਂਗੇ, ਸੱਚੀ ਸਾਡੇ ਅੰਦਰ ਦੇ ਸ਼ੰਕੇ ਮਰਨੇ ਸ਼ੁਰੂ ਹੋ ਜਾਣਗੇ। ਤੇ ਜਿਸ ਅੰਦਰ ਪ੍ਰਤੀਤ ਆ ਜਾਏ, ਮਹਾਰਾਜ ਕਹਿੰਦੇ ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਪ੍ਰਤੀਤ ਹੀਐ ਆਈ ਜਿਨ ਜਨ ਕੈ, ਤਿਨ ਕੋ ਪਦਵੀ ਉੱਚ ਪਈ। ਉਹ ਉੱਚੀ ਪਦਵੀ ਦੇ ਮਾਲਕ ਬਣ ਗਏ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਿਹਾ ਕਿ ਭਾਈ ਸਿੱਖੋ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਿਸਾ ਨਹੀਂ ਚੁੱਕੈ। ਭਗਤੀ ਤੋਂ ਬਿਨਾ ਅੰਦਰ ਦੇ ਸ਼ੰਕੇ ਨਹੀਂ ਨਿਕਲਨੇ। ਗੁਰ ਇਹ ਭੇਦ ਬਤਾਵੈ। ਭਗਤੀ ਦਾ ਭੇਦ ਕੇਵਲ ਗੁਰ ਪ੍ਰਸਾਦ ਨਾਲ ਮਿਲਦਾ ਹੈ, ਗੁਰੂ ਤੋਂ ਬਿਨਾ ਭੇਦ ਨਹੀਂ ਮਿਲਣਾ। ਮੈਂ ਕੱਲ੍ਹ ਵੀ ਆਪ ਨੂੰ ਪਰਸੋਂ ਵੀ ਸ਼ਾਇਦ ਕਿਹਾ, ਜਿਹੜੀ ਆਪਾਂ ਅੰਮ੍ਰਿਤ ਛਕਨੇ ਆ, ਅੰਮ੍ਰਿਤ ਛਕਣ ਦਾ ਮਤਲਬ ਹੈ ਸਤਿਗੁਰੂ ਦੀ ਗੁਰਮਤ ਨੂੰ ਤੇ ਗੁਰਮਤ ਨਾਮ ਨੂੰ ਹਿਰਦੇ ਵਿੱਚ ਧਾਰਨ ਕਰਨਾ। ਉਂਝ ਇਕੱਲੇ ਬੋਲੀ ਜਾਓ, ਰਾਮ ਰਾਮ ਬੋਲੀ ਜਾਓ, ਅੱਲਾ ਅੱਲਾ ਬੋਲੀ ਜਾਏ, ਕੋਈ ਵਾਹਿਗੁਰੂ ਬੋਲੀ ਜਾਏ, ਨਹੀਂ ਪਿਆਰਿਓ, ਪਰਮਾਤਮਾ ਦੇ ਘਰ ਦਾ ਵਿਧਾਨ ਹੈ ਕਿ ਅਸਲ 'ਚ ਗੁਰ ਪ੍ਰਸਾਦ ਤੋਂ ਬਿਨਾਂ ਅੰਦਰ ਰੱਬ ਨਹੀਂ ਵਸ ਸਕਦਾ। ਹਜ਼ੂਰ ਕਹਿੰਦੇ ਗੁਰ ਇਹ ਭੇਦ ਬਤਾਵੈ। ਗੁਰੂ ਇਸ ਭੇਦ ਨੂੰ ਦੱਸਦੇ ਨੇ ਕਿ ਭਾਈ ਸਿਮਰਨ ਨਾਲ ਜੁੜ, ਨਾਮ ਨਾਲ ਜੁੜ। ਅਗਲੀ ਗੱਲ ਇਹ ਵੀ ਮਨ 'ਚ ਆਵੇਗਾ ਵੀ ਗੁਰੂ ਦੀ ਕੀ ਲੋੜ ਹੈ, ਜਪਣਾ ਤੇ ਵਾਹਿਗੁਰੂ ਹੀ ਹੈ ਨਾ। ਨਹੀਂ ਗੁਰਮੁਖੋ, ਜਦੋਂ ਅੰਮ੍ਰਿਤ ਜਿੰਨਾ ਪਾਨ ਕੀਤਾ, ਜੇ ਅਭਿਆਸ ਕਰਦੇ ਆ, ਉਸ ਵਿੱਚ ਕੱਲਾ ਬਾਹਰਮੁਖੀ ਕਰਮ ਨਹੀਂ, ਉਸ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਵਰਤਦੀ ਹੈ, ਬਖਸ਼ਿਸ਼ ਵਰਤਦੀ ਹੈ। ਜਦੋਂ ਗੁਰੂ ਨਾਮ ਦਿੰਦਾ, ਨਾਲ ਗੁਰੂ ਆਪਣੀ ਰਹਿਮਤ ਦੇ ਦਿੰਦਾ ਹੈ, ਜੇ ਸਿੱਖ ਭਰੋਸੇ ਨਾਲ ਉਹਦੀ ਉਹਦੀ ਕਮਾਈ ਕਰੇ। ਗੁਰੂ ਸਾਹਿਬ ਕਹਿੰਦੇ ਨੇ ਗੁਰ ਇਹ ਭੇਦ ਬਤਾਵੈ ਰਹਾਓ। ਅੱਗੇ ਜੀ ਜੇ ਅਸੀਂ ਨਾਮ ਨਾ ਜਪੀਏ ਤੇ ਤੀਰਥ ਤੇ ਇਸ਼ਨਾਨ ਕਰ ਲਈਏ, ਅਸੀਂ ਜੀ ਵਰਤ ਰੱਖ ਲਈਏ ਤੇ ਕੀ ਸਾਨੂੰ ਰੱਬ ਨਹੀਂ ਮਿਲੇਗਾ? ਫਿਰ ਗੁਰੂ ਤੇਗ ਬਹਾਦਰ ਕਹਿੰਦਾ ਨਹੀਂ, ਕਹਿੰਦੇ ਤੈਨੂੰ ਗੁੱਸਾ ਤੇ ਲੱਗੇਗਾ, ਤੂੰ ਸਾਧਨਾ ਕਰ ਰਿਹਾ। ਅੱਗੇ ਹੈ ਰਹਾਉ ਤੋਂ ਬਾਅਦ ਕਹਾ ਭਇਓ। ਇੱਕ ਤਾਂ ਬੇਨਤੀ ਹੈ, ਇਹਦਾ ਪਾਠ ਬਿੰਦੀ ਨਾਲ ਕਹਾਂ ਨਹੀਂ ਕਰਨਾ। ਜੇ ਕਹਾਂ ਕੀਤਾ ਤੇ ਅਰਥ ਹੋ ਜਾਣਾ ਕਿੱਥੇ, ਤੇ ਕਹਾ ਪਾਠ ਹੋਇਆ ਤੇ ਇਹਦਾ ਕਹਾ ਭਇਓ ਦਾ ਅਰਥ ਹੋਏਗਾ ਕੀ ਹੋਇਆ। ਹੁਣ ਕਿੱਥੇ ਤੇ ਕੀ 'ਚ ਫਰਕ ਨਹੀਂ। ਇਹ ਜਿਹੜਾ ਪਾਠ ਅਸੀਂ ਕਰਨੇ ਆ ਸਵਈਆਂ ਵਿੱਚ ਅਕਸਰ ਜ਼ਿਆਦਾ ਪ੍ਰਾਣੀ ਇਹ ਪੜ੍ਹਦੇ ਨੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਪਰ ਅਸਲ 'ਚ ਉਹ ਪਾਠ ਨਾਸਕੀ ਨਹੀਂ, ਉਹ ਪਾਠ ਹੈ ਕਹਾ ਭਇਓ ਜੋ ਦੋ ਲੋਚਨ ਮੂੰਦ ਕੈ। ਆਈ ਆਈ ਅਰਥ ਨੇ ਕੀ ਹੋਇਆ ਜੇ ਤੂੰ ਆਪਣੀਆਂ ਦੋਨੋਂ ਅੱਖਾਂ ਬੰਦ ਕਰਕੇ ਬੈਠ ਗਿਆ, ਪਰ ਬੈਠ ਰਹੇ ਹੋ ਬਕ ਧਿਆਨ ਲਗਾਇਓ, ਕੀ ਹੋਇਆ ਜੋ ਬਗ ਇੱਥੇ ਹੈ ਕਹਾ ਭਇਓ, ਕੀ ਹੋਇਆ ਕੀ ਜੀ? ਤੀਰਥ ਬ੍ਰਤ, ਬਰਤ ਨਹੀਂ, ਪੈਰ 'ਚ ਰਾਰਾ ਹੈ, ਇਹਨੂੰ ਪੂਰਾ ਰਾਰਾ ਨਹੀਂ ਬੋਲਣਾ। ਅੱਜ ਦੀ ਪੰਜਾਬੀ 'ਚ ਪੈਰ ਦਾ ਰਾਰਾ ਲਾਣਾ ਛੱਡ ਦਿੱਤਾ ਹੈ, ਪੂਰਾ ਹੀ ਰਾਰਾ ਲਾਉਂਦੇ ਆ ਹਨਾ, ਪਰ ਆਪਾਂ ਉਹੀ ਬੋਲਣਾ ਜੋ ਗੁਰੂ ਜੀ ਨੇ ਲਿਖਿਆ ਹੈ। ਮਹਾਰਾਜ ਕਹਿੰਦੇ ਨੇ ਕਹਾ ਭਇਓ, ਕੀ ਹੋਇਆ? ਤੀਰਥ ਬ੍ਰਤ ਕੀਏ, ਤੀਰਥ ਇਸ਼ਨਾਨ ਵੀ ਕਰ ਲਿਆ, ਵਰਤ ਵੀ ਰੱਖ ਲਿਆ, ਪਰ ਮਹਾਰਾਜ ਕਹਿੰਦੇ ਰਾਮ ਸ਼ਰਨ ਨਹੀਂ ਆਵੇ। ਰਾਮ ਦਾ ਅਰਥ ਜੋ ਸਾਰੀਆਂ ਥਾਵਾਂ ਤੇ ਰਮਿਆ ਹੈ। ਸ਼ਰਨ ਦਾ ਅਰਥ ਆਪਾਂ ਸਮਝਨੇ ਆ ਕਿ ਉਹਦੇ ਉਹਦੇ ਕੋਲ ਚਲੇ ਜਾਣਾ, ਉਹਦੀ ਓਟ ਚਲੇ ਜਾਣਾ, ਉਹਦੇ ਘਰ ਪਹੁੰਚ ਜਾਣਾ। ਕਹਿੰਦੇ ਨੇ ਜੇ ਬੰਦਾ ਤੀਰਥਾਂ ਤੇ ਵੀ ਨਹਾਉਂਦਾ ਹੈ, ਵਰਤ ਵੀ ਰੱਖਦਾ ਹੈ, ਪਰ ਨਾਮ ਨਹੀਂ ਜਪਦਾ। ਇਹ ਕਹੀ ਜਾਂਦਾ ਮੈਂ ਆਹ ਕੰਮ ਕਰਨਾ, ਆਹ ਕਰਨਾ। ਨਹੀਂ ਗੁਰਮੁਖੋ, ਉੱਨੀ ਸਾਲ ਬਾਬੇ ਅਮਰਦਾਸ ਨੇ ਇਸ਼ਨਾਨ ਕੀਤਾ, ਉੱਨੀ ਸਾਲ, ਉੱਨੀ ਵਾਰੀ ਗੰਗਾ ਤੇ ਗਏ। ਪਰ ਜਿਹੜਾ ਗੁਰਪ੍ਰਸਾਦ ਹੈ, ਮੈਂ ਤੀਰਥ ਸ਼ਬਦ ਦਾ ਵਿਰੋਧੀ ਨਹੀਂ, ਕਿਉਂਕਿ ਤੀਰਥ ਲਫ਼ਜ਼ ਆਪਣੇ ਆਪ ਵਿੱਚ ਬੜਾ ਪਵਿੱਤਰ ਹੈ। ਤੀਰਥ ਦੇ ਅਰਥ ਹੀ ਇਹ ਨੇ ਜਿਹੜਾ ਮੈਲ ਨੂੰ ਧੋ ਕੇ ਪਵਿੱਤਰ ਕਰਦਾ।